ਮਤਲਬ ਇੱਕ ਬੜਾ ਖਤਰਨਾਕ ਪਹਿਲੂ ਆ, ਤੁਸੀਂ ਹਕੂਮਤ ਦੇ ਖਿਲਾਫ ਕੋਈ ਮੰਗਾਂ ਮਸਲੇ ਲੈ ਕੇ ਲੜਦੇ ਹੋ, ਉਹ ਲੜਾਈ ਦੌਰਾਨ ਬਹੁਤ ਮਸਲੇ ਪੈਦਾ ਹੋ ਜਾਂਦੇ ਨੇ ਤੇ ਹਕੂਮਤ ਇਹ ਕਰਦੀ ਆ ਵੀ ਅਸਲ ਲੜਾਈ ਆ ਜਿਹੜੀ ਉਹ ਤੋਂ ਧਿਆਨ ਪਾਸੇ ਹਟਾ ਕੇ ਲੜਾਈ ਦੇ ਦੌਰਾਨ ਜਿਹੜੇ ਮੁੱਦੇ ਪੈਦਾ ਹੁੰਦੇ ਨੇ ਉਹਨਾਂ ਤੇ ਸਮਝੌਤਾ ਕਰ ਲਓ। ਇਹੀ ਲੌਂਗੋਵਾਲ ਦੇ ਹੋਇਆ ਤੇ ਉਹ ਸਮਝੌਤਾ ਫੇਲ ਹੋ ਗਿਆ ਤੁਹਾਡੇ ਸਾਹਮਣੇ। ਦੂਜੀ ਇੱਕ ਧਿਰ ਸੀ ਜਿਹੜੀ ਉਹ ਅਨੰਦਪੁਰ ਦੇ ਮਤੇ ਨੂੰ ਛੱਡ ਕੇ ਖਾਲਿਸਤਾਨ ਤੇ ਚਲੀ ਗਈ ਵੀ ਹੁਣ ਤਾਂ ਅਸੀਂ ਨਾਲ ਹੀ ਨਹੀਂ ਰਹਿ ਸਕਦੇ ਸੀ। ਉਹਦੀ ਹੁਣ ਤੱਕ ਸਿਰਫ ਨਾਅਰੇਬਾਜ਼ ਸਿਆਸਤ ਸਾਹਮਣੇ ਆਈ ਹੈ। ਜਿਹੜਾ ਖਾਲਿਸਤਾਨ ਦਾ ਐਲਾਨ ਵੀ ਹੋਇਆ ਉਹ ਕਿਸੇ ਸਿੱਖ ਸਿਧਾਂਤ ਸਰਬੱਤ ਖਾਲਸੇ ਅਨੁਸਾਰ ਨਹੀਂ ਹੋਇਆ। 1986 ਦਾ ਜਿਹੜਾ ਸਰਬੱਤ ਖਾਲਸਾ ਸੀ ਉਹ ਅਕਾਲ ਤਖਤ ਸਾਹਿਬ ਦੀ ਨਿਗਰਾਨੀ 'ਚ ਨਹੀਂ ਹੋਇਆ, ਉਹ ਦਮਦਮੀ ਟਕਸਾਲ ਦੀ ਨਿਗਰਾਨੀ 'ਚ ਹੋਇਆ ਤੇ ਉਹਨੇ ਖਾਲਿਸਤਾਨ ਦਾ ਮਤਾ ਪਾਸ ਨਹੀਂ ਕੀਤਾ। ਮੋਹਕਮ ਸਿੰਘ ਉਹਦੀ ਇੱਕ ਇੰਟਰਵਿਊ ਆਈ ਹੈ ਵੀ ਕਿੱਡਾ ਪ੍ਰੈਸ਼ਰ ਸੀ ਵੀ ਖਾਲਿਸਤਾਨ ਦਾ ਮਤਾ ਪਾਸ ਕਰੋ। ਉਹ ਕਹਿੰਦੇ ਨਹੀਂ ਜੀ, ਜਿਹੜਾ ਸੰਘਰਸ਼ ਸੀ ਜਿਹਦੇ ਲਈ ਸੰਤ ਜਰਨੈਲ ਸਿੰਘ ਲੜੇ, ਅਸੀਂ ਉਸੇ ਸੰਘਰਸ਼ ਨੂੰ ਜਾਰੀ ਰੱਖਣਾ।